ਹੁਣ ਤੁਸੀਂ ਕੱਪੜੇ ਕਿਉਂ ਮੇਰੇ ਭਾਈ ਦੇ ਵਿਆਹ 'ਚ ਜਲੂਸ ਕਢਾਓਗੇ?
ਉਹ ਸੋਹਣੇ ਤਾਂ ਲੱਗ ਰਹੇ ਨੇ ਕੱਪੜੇ, ਇਹੀ ਪਾ ਲੂੰਗਾ।
ਕਿੱਥੇ ਸੋਹਣੇ ਲੱਗ ਰਹੇ ਨੇ?
ਹੋਰ ਫਿਰ?
ਆਹੋ, ਤੁਸੀਂ
ਤੈਨੂੰ ਪਤਾ ਹੈ ਰਤੀਆ ਸ਼ਹਿਰ ਹੈ, ਉਰੇ 1000 2000 ਤੋਂ ਘੱਟ ਕੋਈ ਨਹੀਂ ਪੈਂਟ ਸ਼ਰਟ ਦਿੰਦਾ।
ਉਹ ਨਹੀਂ, 1500 ਦੇ ਵਿੱਚ ਦੋ ਪੈਂਟ ਸ਼ਰਟਾਂ ਦੇ ਰਹੇ ਨੇ।
ਕੌਣ ਦੇਈ ਜਾਂਦਾ ਹੈ?
Mukesh general store ਵਾਲੇ।
ਕਿੱਥੇ ਜੀ ਇਹ ਦੁਕਾਨ ਉਹਦੀ?
ਭਗਤ ਸਿੰਘ ਚੌਂਕ ਕੋਲੇ।
ਭਗਤ ਸਿੰਘ ਚੌਂਕ ਕੋਲੇ। ਤੂੰ ਰੀਲ ਔਰ ਇੰਸਟਾਗ੍ਰਾਮ ਤੇ ਦੇਖੀ ਸੀਗੀ?
ਹੋਰ ਕੀ, ਨਹੀਂ, ਬਹੁਤ
ਉਹ ਕੋਈ ਠੱਗ ਚੋਰ ਹੋਣੇ, ਉਵੇਂ ਠੱਗੀ ਜਾਂਦੇ ਹੋਣੇ।
ਉਹ ਨਹੀਂ।
ਆ ਫਿਰ ਆ ਗਿਆ ਭਗਤ ਸਿੰਘ ਚੌਂਕ, ਆ ਜਾ, ਚੱਲ ਲੈ ਕੇ ਚੱਲ ਮੈਨੂੰ ਕਿਹੜੀ ਦੁਕਾਨ ਹੈ। ਸਿੰਘ ਚੌਂਕ ਦੇਖਦੇ ਆ ਕਿੱਥੇ ਜੀ ਜਾ ਕੇ ਇੱਧਰ।
ਇੱਧਰ ਨੂੰ ਮੁੜ ਜਾਓ।
ਅੰਦਰ ਜਾ ਕੇ ਹੈਗੀ?
ਹਾਂਜੀ, ਆਰਕੇ ਸਟੂਡੀਓ ਦੇ ਸਾਹਮਣੇ ਆ।
ਬਿਲਕੁਲ, ਅੱਛਾ, ਆਰਕੇ ਸਟੂਡੀਓ ਦੇ ਸਾਹਮਣੇ।
ਹਾਂਜੀ, ਹਾਂਜੀ।
ਇਹ ਆਰਕੇ ਸਟੂਡੀਓ ਇੱਥੇ ਹੀ ਹੈਗੀ ਕਿਤੇ?
ਇਹ ਆ ਗਿਆ, ਦੇਖੋ, ਹਾਂਜੀ, ਇੱਥੇ ਹੀ ਆ।
ਹੋ ਰਿਹਾ Mukesh general store ਵਾਲਾ, ਚੱਲ ਆ ਜਾ, ਤੈਨੂੰ ਦੇਖਦੇ ਆ ਅੱਜ ਤੇਰੇ ਵੀ ਕਹੇ ਤੇ ਆ ਹੀ ਗਏ ਅੱਜ। ਹਾਂਜੀ, ਤੁਸੀਂ ਹੋ ਗਏ ਜੀ ਮੁਕੇਸ਼ ਜੀ?
ਹਾਂਜੀ।
ਆਪਾਂ ਹੀ ਲਾਏ ਹੋਏ ਨੇ ਕੀ ਜੀ ਆਫਰ?
ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਆਪਾਂ ਹੀ
ਕਿਹੜੇ 1500 ਚ ਕਿਹੜਾ ਆਫਰ ਲਾ ਰੱਖਿਆ ਜੀ
ਆਹ ਦੇਖੋ ਜੀ, ਪੈਂਟ ਚੈੱਕ ਕਰਾਓ, ਸਲੱਬ ਵਾਲੀ ਪੈਂਟ ਹੈ ਵੀਰੇ, ਬੂਟ ਕੱਟ ਪੈਂਟ ਹੈ, 22 ਇੰਚੀ ਮੂਹਰੀ ਹੈ।
ਅੱਛਾ ਜੀ।
ਹਾਂਜੀ, ਰੰਗ ਡਿਜ਼ਾਈਨ ਬਹੁਤ ਨੇ ਵੀਰੇ ਇਹਦੇ।
ਤੇ ਆਰਟੀਕਲ ਆ ਇੰਨੇ ਸੋਹਣੇ ਸੋਹਣੇ ਸਾਰੇ ਆਰਟੀਕਲ ਆ, ਜਿਹੜਾ ਮਰਜ਼ੀ ਲੈ ਸਕਦੇ ਆ।
ਹਾਂਜੀ, ਹਾਂਜੀ।
ਤੇ ਇਹਦੇ ਨਾਲ ਕੀ ਕੀ ਮਿਲੂਗਾ ਜੀ?
ਇਹਦੇ ਨਾਲ ਵੀਰੇ ਇੱਕ ਸ਼ਰਟ ਹੋ ਗਈ, ਦੇਖੋ ਪੈਂਟ ਦੇ ਨਾਲ।
ਅੱਛਾ, ਪੈਂਟ ਦੇ ਨਾਲ ਸ਼ਰਟ ਹੋ ਗਈ। ਤੇ ਆ ਫਾਰਮਲ ਪੈਂਟ ਜੀ?
ਇਹ ਫਾਰਮਲ ਪੈਂਟ ਹੋ ਗਈ ਇੱਕ ਜੀ, ਇਹਦੇ ਨਾਲ ਹੀ ਫਾਰਮਲ ਪੈਂਟ ਹੈ ਵੀਰੇ।
ਤੇ ਇਹਦੇ ਨਾਲ ਵੀ ਇੱਕ ਸ਼ਰਟ ਹੈ।
ਹਾਂਜੀ ਵੀਰੇ, ਇਹਦੇ ਨਾਲ ਜੋ ਮਰਜ਼ੀ ਰੰਗ ਡਿਜ਼ਾਈਨ ਲਓ, ਪਲੇਨ ਲਓ, ਪ੍ਰਿੰਟ ਲਓ, ਚੈੱਕ ਲਓ, ਜੋ ਮਰਜ਼ੀ ਲਓ ਜੀ।
ਜਿਹੀ ਜੀ ਮਰਜ਼ੀ ਲੈ ਸਕਦਾ ਇਹ ਸਾਰੀ ਕਿੰਨੇ ਚ ਦੇਈ ਜਾਂਦੇ ਹੋ?
ਇਹ ਵੀਰੇ 1500 ਰੁਪਏ ਦੇ ਦੋਨੇ ਪੈਂਟਾਂ ਸ਼ਰਟਾਂ ਦੇਤੀ ਆਪਾਂ।
ਦੋ ਦੇਈ ਜਾਂਦੇ ਹੋ?
ਹਾਂਜੀ ਵੀਰੇ।
ਬਾਜ਼ਾਰ ਦੇ ਅੰਦਰ ਤਾਂ ਕੱਲੀ ਪੈਂਟ ਮਿਲਦੀ ਹੈ ਜੀ 1500 ਦੀ।
ਕੱਲੀ ਇੱਕ ਪੈਂਟ ਸ਼ਰਟ ਲਓਗੇ ਬਾਜ਼ਾਰ 'ਚ 1500 ਦੀ ਮਿਲੂਗੀ, ਆਪਾਂ ਦੋ ਪੈਂਟਾਂ ਸ਼ਰਟਾਂ 1500 ਦੀ ਦੇਤੀਆਂ, ਨਾਲ ਤੁਹਾਨੂੰ ਆਫਰ ਦੇਊਂਗਾ ਵੀਰੇ।
ਆਫਰ ਵੀ ਦਓਗੇ ਜੀ?
ਹਾਂਜੀ ਵੀਰੇ।
ਬੈਲਟ ਦੀ ਵੀ ਲੋੜ ਹੈ, ਫ੍ਰੀ ਹੈ ਨਾਲ ਜੀ?
ਬੈਲਟ ਫ੍ਰੀ ਹੈ, ਜਰਾਬਾਂ ਦਾ ਪੈਕਟ ਫ੍ਰੀ ਹੈ।
ਅੱਛਾ ਜੀ, ਹੋਰ ਜੀ?
ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਦੋ ਪਰਫਿਊਮ ਫ੍ਰੀ ਨੇ।
ਅੱਛਾ, ਪਰਫਿਊਮ ਵੀ ਫ੍ਰੀ ਦੋਗੇ?
ਵੀਰੇ।
ਲੋ ਜੀ, ਰਿਸ਼ਤੇਦਾਰੀ 'ਚ ਵਿਆਹ ਆ ਰਿਹਾ, ਇਹ ਵਧੀਆ ਪ੍ਰੋਗਰਾਮ ਕਰਤਾ ਤੁਸੀਂ ਖੁਸ਼ਬੂ ਵਾਲਾ।
ਹਾਂਜੀ, ਹਾਂਜੀ।
ਤੇ ਆਣਾ ਕਿੱਥੇ ਪਊਗਾ, ਇਹ ਵੀ ਦੱਸ ਦਿਓ ਸਾਰੇ ਜਣਿਆਂ ਨੂੰ, ਦੂਜੇ ਜਣੇ ਵੀ ਦੇਖ ਰਹੇ ਨੇ।
ਹਾਂਜੀ ਵੀਰੇ, Mukesh general store, Bhagat Singh ਚੌਂਕ, ਮੇਨ ਬਾਜ਼ਾਰ ਰਤੀਆ, ਆਰਕੇ ਸਟੂਡੀਓ ਦੇ ਸਾਹਮਣੇ ਜੀ।
ਹਾਂਜੀ।
ਹੁਣ ਤੁਸੀਂ ਆ ਤਾਂ ਰਹੇ ਹੋ, ਗਰਮੀ ਦਾ ਮੌਸਮ ਵੀ ਆ ਗਿਆ, ਤੁਸੀਂ ਲੋਅਰਾਂ ਵੀ ਲੈ ਲਓ।
ਤੇ ਲੋਅਰਾਂ ਟੀ-ਸ਼ਰਟਾਂ ਕਿਵੇਂ ਲਾ ਰੱਖੀਆਂ ਜੀ?
ਲੋਅਰਾਂ ਟੀ-ਸ਼ਰਟਾਂ ਵੀਰੇ 800 ਰੁਪਈਆਂ ਦੇ 6 ਪੀਸ ਨੇ।
ਇਹ 800 ਰੁਪਏ ਦੇ?
ਹਾਂਜੀ, ਤਿੰਨ ਲੋਅਰਾਂ, ਤਿੰਨ ਟੀ-ਸ਼ਰਟਾਂ, 6 ਪੀਸ 800 ਰੁਪਈਆਂ ਦੇ।
ਦੇਖ ਲਓ ਮੁਕੇਸ਼ ਜੀ, ਝੂਠ ਤਾਂ ਨਹੀਂ ਬੋਲੀ ਜਾਂਦੇ?
ਝੂਠ ਨਹੀਂ ਬੋਲਦੇ ਵੀਰੇ, ਆਪਾਂ ਦੇਤਾ, ਆਫਰ ਦੇਤਾ ਤੁਹਾਨੂੰ।
ਆਹ ਦਿਖਾਓ ਜੀ ਲੋਅਰਾਂ ਜੀ।
ਆਹ ਦੇਖੋ ਵੀਰੇ, 400 ਰੁਪਏ ਦੇ ਤਿੰਨ ਪੀਸ ਨੇ, 150 ਰੁਪਏ ਦਾ ਇੱਕ ਹੈ।
150 ਦਾ ਇੱਕ, 400 ਦੇ। ਤੇ ਟੀ-ਸ਼ਰਟਾਂ ਜੀ?
ਟੀ-ਸ਼ਰਟਾਂ ਵੀ ਵੀਰੇ ਆ ਦੇਖ, 400 ਰੁਪਏ ਦੀਆਂ ਤਿੰਨ ਨੇ, 150 ਦਾ ਇੱਕ ਪੀਸ ਹੈ।
ਲੈ ਬਈ, ਬੜੀ ਕਮਾਲ ਦੀ ਚੀਜ਼ ਹੈ। ਲੋ ਜੀ, ਆਪਾਂ ਤਾਂ Mukesh general store ਰਤੀਏ ਤੋਂ ਕਰ ਲਈ ਸ਼ਾਪਿੰਗ। ਅਗਰ ਤੁਸੀਂ ਵੀ ਆਫਰਾਂ ਦਾ ਠਾਣਾ ਚਾਹੁੰਦੇ ਹੋ ਫਾਇਦਾ, ਤਾਂ ਜਲਦੀ ਤੋਂ ਜਲਦੀ ਵਿਜ਼ਿਟ ਕਰੋ। ਤੇ ਇੱਕ ਬੂਟ ਵੀ ਚਾਹੀਦੇ ਸੀ ਜੀ ਮੈਨੂੰ।
ਸਿਰਫ 400 ਰੁਪਏ ਦੇ ਬੂਟ ਨੇ ਵੀਰੇ, ਰੰਗ ਡਿਜ਼ਾਈਨ ਬਹੁਤ ਨੇ, ਜਿਹੜਾ ਮਰਜ਼ੀ ਰੰਗ ਲਓ, ਜਿਹੜਾ ਮਰਜ਼ੀ ਡਿਜ਼ਾਈਨ ਲਓ।
ਵੀ ਆਰਟੀਕਲ ਬਥੇਰੇ ਮਿਲ ਜਾਣਗੇ ਜੀ।
ਹਾਂਜੀ, ਹਾਂਜੀ।
ਲੋ ਜੀ, Mukesh general store Ratia, screen ਤੇ ਬਾਈ ਦਾ ਨੰਬਰ ਚੱਲ ਰਿਹਾ, ਜਲਦੀ ਤੋਂ ਜਲਦੀ ਵਿਜ਼ਿਟ ਕਰੋ। ਬਿਲਕੁਲ ਭਗਤ ਸਿੰਘ ਚੌਂਕ, ਆਰਕੇ ਸਟੂਡੀਓ ਦੇ ਬਿਲਕੁਲ ਸਾਹਮਣੇ।